ਅੰਮ੍ਰਿਤ ਛਕਣ ਵੇਲੇ ਪੰਜ ਚੀਜ਼ਾਂ ਦਾ ਪ੍ਰਯੋਗ ਹੁੰਦਾ ਹੈ। ਖੰਡਾ, ਬਾਟਾ, ਪਤਾਸੇ, ਪਾਣੀ ਤੇ ਬਾਣੀ। ਇਹਨਾਂ ਦਾ ਕੀ ਮਤਲਬ ਹੈ? ਖੰਡੇ ਤੋਂ ਭਾਵ ਬੀਰ ਰਸ ਹੋਵੇ, ਬਾਟੇ ਤੋਂ ਭਾਵ ਵੱਡਾ ਹਿਰਦਾ ਹੋਵੇ, ਬਰਦਾਸ਼ਤ ਸ਼ਕਤੀ ਹੋਵੇ, ਪਤਾਸੇ ਤੋਂ ਭਾਵ ਬੋਲਾਂ ਵਿੱਚ ਮਿਠਾਸ ਹੋਵੇ, ਪਾਣੀ ਤੋਂ ਭਾਵ ਨਿਮਰਤਾ ਹੋਵੇ ਤੇ ਬਾਣੀ ਤੋਂ ਭਾਵ ਅਡੋਲ ਹਿਰਦਾ ਹੋਵੇ। ਤੇਰੀ ਰਹਿਮਤ ਦਾ ਦਾਤਾ, ਮੈਂ ਕਿੱਦਾਂ ਕਰਜ਼ ਉਤਾਰਾਂ। ਵਾਲ ਵਿੰਗਾ ਤੂੰ ਹੋਣ ਨਾ ਦੇਵੇਂ, ਆਉਣ ਤੂਫ਼ਾਨ ਹਜ਼ਾਰਾਂ। ਚੱਲੀ ਜਾਂਦੀ ਆ ਜ਼ਿੰਦਗੀ ਸਾਡੀ, ਘਾਟ ਨਹੀਂ ਹੈ ਸਾਹਾਂ ਦੀ। ਬਾਬਾ ਨਾਨਕ ਬਖ਼ਸ਼ ਦੇਈਂ, ਸਾਡੀ ਲੰਬੀ ਲਿਸਟ ਗੁਨਾਹਾਂ ਦੀ। ਮੇਰੇ ਕੰਨ ਵਿੱਚ ਕਿਹਾ ਖ਼ੁਦਾ ਨੇ, ਜਿਗਰਾ ਰੱਖੀਂ ਡੋਲੀਂ ਨਾ। ਆਖ਼ਰ ਨੂੰ ਦਿਨ ਚੰਗੇ ਆਉਣੇ, ਬੱਸ ਚੁੱਪ ਕਰ ਜਾ ਬੋਲੀਂ ਨਾ। ਸਾਰੀ ਉਮਰ ਇੱਕ ਗੱਲ ਯਾਦ ਰੱਖੀਏ, ਅਰਦਾਸ ਕਰਨ ਲੱਗਿਆਂ ਦਿਲ ਜ਼ਰੂਰ ਸਾਫ਼ ਰੱਖੀਏ। ਉੱਡਦੀ ਰੁੜ੍ਹਦੀ ਧੂੜ ਹਾਂ ਮੈਂ ਕਿਸੇ ਰਾਹ ਪੁਰਾਣੇ ਦੀ, ਰੱਖ ਲਈਂ ਲਾਜ ਮਾਲਕਾ ਇਸ ਬੰਦੇ ਨਿਮਾਣੇ ਦੀ। ਵਾਹਿਗੁਰੂ ਜੀ, ਮੈਂ ਬੇਸ਼ੁਕਰਾ ਭੁੱਲ ਗਿਆ ਸੀ ਤੇਰੇ ਪਰ ਉਪਕਾਰਾਂ ਨੂੰ। ਮੇਰਾ ਦਿਲ ਕਮਲਾ ਬੱਸ ਗਿਣਦਾ ਰਹਿੰਦਾ ਸੀ ਹਾਰਾਂ ਨੂੰ। ਨਜ਼ਰ ਸਭ 'ਤੇ ਰੱਖੀਂ ਮੇਰੇ ਮਾਲਕਾ, ਕਦੀ ਕਰੀਂ ਨਾ ਆਪਣੇ ਚਰਨਾਂ ਤੋਂ ਦੂਰ ਮੇਰੇ ਮਾਲਕਾ। ਮਾੜੇ ਰਾਹ ਤੋਂ ਤੂੰ ਆਪ ਬਚਾ ਲਈਂ ਮੇਰੇ ਮਾਲਕਾ। ਸੁਣੀਂ ਮੇਰੀ ਇੱਕੋ ਅਰਦਾਸ ਮੇਰੇ ਤੋਂ ਕਦੀ ਕਿਸੇ ਦਾ ਦਿਲ ਨਾ ਦੁਖਾਵੀਂ ਮੇਰੇ ਮਾਲਕਾ। ਸਰਦਾਰ ਸੱਸਾ ਪਹਿਲਾ ਅੱਖਰ ਸਰਦਾਰ ਜੋ, ਲਿਆ ਸੀਸ ਤਲੀ 'ਤੇ ਧਰ ਧਰ ਕੇ। ਰਾਰਾ ਰਣਾਂ ਨੂੰ ਜਿੱਤਣਾ ਸ਼ੌਕ ਸਾਡਾ, ਵੈਰੀ ਭੱਜ ਗਏ ਮੈਦਾਨੋਂ ਡਰ ਡਰ ਕੇ। ਦੱਦਾ ਦਸਾਂ ਗੁਰੂਆਂ ਨੇ ਸਾਨੂੰ ਮਾਣ ਦਿੱਤਾ, ਅਸੀਂ ਪੱਕੇ ਹਾਂ ਦੇਗਾਂ ਵਿੱਚ ਰੜ੍ਹ ਰੜ੍ਹ ਕੇ। ਰਾਰਾ ਰਾਖੇ ਹੱਕ ਤੇ ਸੱਚ ਦੇ ਹਾਂ, ਤਾਹੀਓਂ ਚੜ੍ਹਦੇ ਹਾਂ ਸੂਲੀ ਹੱਸ ਹੱਸ ਕੇ। ਇਹਨਾਂ ਅੱਖੀਆਂ 'ਚ ਵਾਹਿਗੁਰੂ ਸਦਾ ਤੇਰਾ ਹੀ ਨੂਰ ਰਹੇ। ਦੁੱਖ ਪਾਪ ਤੇ ਅਹੰਕਾਰ ਸਦਾ ਇਸ ਮਨ ਤੋਂ ਦੂਰ ਰਹੇ। ਇਸ ਤਰ੍ਹਾਂ ਵਸ ਜਾ ਮੇਰੀ ਰੂਹ ਅੰਦਰ ਮੇਰੇ ਵਾਹਿਗੁਰੂ, ਕਿ ਮਰਨ ਤੋਂ ਬਾਅਦ ਵੀ ਮੈਨੂੰ ਤੇਰੇ ਸਾਥ ਦਾ ਗਰੂਰ ਰਹੇ।
ਜਦੋਂ ਰੱਬ ਮੇਰਾ ਸਾਡੇ ਉੱਤੇ ਹੋਇਆ ਮਿਹਰਬਾਨ, ਆਪੇ ਬਣ ਜਾਣੇ ਕੰਮ, ਆਪੇ ਬਣ ਜਾਣਾ ਨਾਮ।